ਤੁਹਾਨੂੰ ਦੱਸ ਦਈਏ ਜੀ, ਅੱਜ ਭਗਵੰਤ ਮਾਨ ਸਾਹਿਬ ਨੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਆਪਣੀ ਪਤਨੀ ਦੇ ਨਾਲ ਮੱਥਾ ਟੇਕਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਜੋ ਹੈ ਪੰਜਾਬੀਆਂ ਨੂੰ ਇੱਕ ਮੈਸੇਜ ਦਿੱਤਾ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਹੈਗੀ, ਜਿਸ ਦੇ ਵਿੱਚ ਕੇਂਦਰ ਸਰਕਾਰ ਬੀਜੇਪੀ ਉੱਤੇ ਹਮਲਾ ਬੋਲਿਆ ਹੈਗਾ। ਭਗਵੰਤ ਮਾਨ ਸਾਹਿਬ ਨੇ ਕਿਹਾ ਹੈ ਕਿ 26 ਜਨਵਰੀ ਨੂੰ ਜਿਹੜੀ ਸਾਡੀ ਪਰੇਡ ਹੋਣੀ ਸੀਗੀ, ਉਸ ਨੂੰ ਜੋ ਹੈ ਝਲਕੀਆਂ ਅਸੀਂ ਦਿਖਾਣੀ ਸੀਗੀਆਂ ਆਪਣੇ ਵਿਰਸੇ ਦੀਆਂ, ਉਸ ਨੂੰ ਜੋ ਹੈ ਅਲਾਉ ਨਹੀਂ ਕੀਤਾ ਬੀਜੇਪੀ ਦੀ ਸਰਕਾਰ ਨੇ। ਤੋ ਹੈ ਇਹਦੇ ਕਰਕੇ ਰੋਸ ਪ੍ਰਗਟ ਕੀਤਾ ਹੈਗਾ ਭਗਵੰਤ ਮਾਨ ਸਾਹਿਬ ਨੇ। ਤੁਹਾਨੂੰ ਦੱਸ ਦਈਏ ਜੀ, ਪਿਛਲੇ ਸਾਲ ਵੀ ਝਾਂਕੀਆਂ ਦਿਖਾਣੀ ਸੀਗੀ ਤੇ ਇਸ ਵਾਰ ਵੀ 26 ਜਨਵਰੀ 2024 ਨੂੰ ਝਾਂਕੀਆਂ ਦਿਖਾਣੀ ਸੀਗੀ। ਉਸ ਨੂੰ ਜੋ ਹੈ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਤਿੰਨ ਝਾਂਕੀਆਂ ਦਿਖਾਈ ਸੀਗੀਆਂ ਜੀ ਪੋਸਟਰ ਦੇ ਜ਼ਰੀਏ, ਤੇ ਭਗਵੰਤ ਮਾਨ ਸਾਹਿਬ ਨੇ ਦੱਸਿਆ ਹੈਗਾ ਕਿ ਕੇਂਦਰ ਸਰਕਾਰ ਨੇ ਉਸ ਨੂੰ ਜੋ ਹੈ ਮਨ੍ਹਾ ਕਰ ਦਿੱਤਾ ਹੈਗਾ। ਤੇ ਦੱਸ ਦਈਏ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ, ਅੱਜ ਸ਼ਹੀਦੀ ਵਾਲੇ ਦਿਨਾਂ 'ਚ ਪੰਜਾਬੀਆਂ ਦੀਆਂ ਸ਼ਹਾਦਤਾਂ ਦਾ ਕੇਂਦਰ ਨੇ, ਭਾਜਪਾ ਸਰਕਾਰ ਨੇ ਜੋ ਮੁੱਲ ਪਾਇਆ ਹੈ, ਉਹ ਮੀਡੀਆ ਰਾਹੀਂ ਅਸੀਂ 3 ਕਰੋੜ ਪੰਜਾਬੀਆਂ ਸਾਹਮਣੇ ਰੱਖਣਾ ਚਾਹੁੰਦੇ ਹਾਂ ਜੀ। ਕੀ ਕਿਹਾ ਭਗਵੰਤ ਮਾਨ ਸਾਹਿਬ ਨੇ, ਇਸ ਵਾਰ ਵੀ ਪੰਜਾਬ ਦੀ ਝਾਂਕੀ ਨੂੰ 26 ਜਨਵਰੀ ਦੀ ਪਰੇਡ 'ਚ ਸ਼ਾਮਿਲ ਨਹੀਂ ਕੀਤਾ। ਸਾਡੇ ਵੱਲੋਂ ਤਿੰਨ ਵਿਸ਼ੇ ਭੇਜੇ ਗਏ ਸੀਗੇ। ਪਹਿਲਾ ਵਿਸ਼ਾ ਤੁਹਾਨੂੰ ਦੱਸ ਦਈਏ ਜੀ, ਪੰਜਾਬੀਆਂ ਦੀ ਸ਼ਹਾਦਤਾਂ ਦਾ ਇਤਿਹਾਸ, ਮਾਈ ਭਾਗੋ ਜੀ ਦਾ ਇਤਿਹਾਸ, ਪੰਜਾਬ ਦੀ ਅਣਮੁੱਲੀ ਵਿਰਾਸਤ। ਤੇ ਉਹਨਾਂ ਨੇ ਕਿਹਾ, ਭਗਵੰਤ ਮਾਨ ਸਾਹਿਬ ਨੇ, ਕੇਂਦਰ ਦੀ ਭਾਜਪਾ ਸਰਕਾਰ ਦਾ ਇਹ ਫੈਸਲਾ ਦਰਸਾਉਂਦਾ ਹੈ ਕਿ ਪੰਜਾਬੀਆਂ ਖਿਲਾਫ ਉਹਨਾਂ ਦੇ ਦਿਲ ਵਿੱਚ ਕਿੰਨਾ ਜ਼ਹਿਰ ਹੈ। ਇਹ ਜਿਹੜਾ ਭਗਵੰਤ ਮਾਨ ਸਾਹਿਬ ਨੇ ਦੱਸਿਆ ਹੈਗਾ ਜੀ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਉੱਤੇ ਮੱਥਾ ਟੇਕਣ ਗਏ ਸੀ ਆਪਣੀ ਪਤਨੀ ਦੇ ਨਾਲ, ਤੇ ਅੱਜ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਕੇਂਦਰ ਸਰਕਾਰ ਤੇ ਹਮਲਾ ਬੋਲਿਆ ਤੇ ਕਿਹਾ ਕਿ ਅਸੀਂ ਜੋ ਹੈ ਇਸ ਵਾਰ ਤਿੰਨ ਝਾਂਕੀਆਂ ਦਿਖਾਈ ਸੀਗੀਆਂ ਤੇ ਉਹ ਜਿਹੜੀ ਹੈ ਕੇਂਦਰ ਸਰਕਾਰ ਨੇ ਅਲਾਉ ਨਹੀਂ ਕੀਤੀ। ਜੇ ਕੇਂਦਰ ਸਰਕਾਰ ਦਾ ਸਾਡਾ ਰਵੱਈਆ ਜੋ ਹੈ ਸਹੀ ਨਹੀਂ ਲੱਗਦਾ ਪਿਆ ਸਾਡੇ ਵੱਲ, ਤੇ ਉਹਨਾਂ ਨੇ ਕਿਹਾ ਭਗਵੰਤ ਮਾਨ ਸਾਹਿਬ ਨੇ ਕਿ ਕੇਂਦਰ ਸਰਕਾਰ ਜਿਹੜੀ ਹੈਗੀ ਹੈ ਉਹ ਚਾਹੇ ਤਾਂ ਜਨ ਗਣ ਮਨ ਦੇ ਵਿੱਚੋਂ ਪੰਜਾਬ ਨੂੰ ਹੀ ਕੱਢ ਦੇਣ। ਇਹ ਜਿਹੜੀ ਵੱਡੀ ਗੱਲ ਕਹੀ ਹੈ ਕਿ ਭਗਵੰਤ ਮਾਨ ਸਾਹਿਬ ਨੇ, ਤੁਹਾਨੂੰ ਦੱਸ ਦਈਏ ਇਸ ਵਾਰ ਵੀ ਪੰਜਾਬ ਦੀ ਝਲਕੀਆਂ ਨਹੀਂ ਦਿਖਣਗੀਆਂ ਜੀ 26 ਜਨਵਰੀ 2024 ਦੀ ਪਰੇਡ ਦੇ ਵਿੱਚ। ਇਹ ਵੱਡੀ ਖਬਰ ਹੈਗੀ ਹੈ। ਪੰਜਾਬੀਓ, ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਭਗਵੰਤ ਮਾਨ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਸਾਰਿਆਂ ਨੂੰ, ਮੀਡੀਆ ਨੂੰ ਬੁਲਾਇਆ ਤੇ ਕਿਹਾ ਕਿ ਸਾਡੀ ਇਸ ਵਾਰ ਵੀ ਝਾਂਕੀ ਨਹੀਂ ਦਿਖਾਈ ਗਈ ਹੈ। ਕੀ ਪੰਜਾਬ ਦੀ ਸਰਕਾਰ ਆਪਣੀ ਝਾਂਕੀਆਂ ਨਹੀਂ ਦਿਖਾ ਸਕਦੀ? ਇਹ ਵੱਡੀ ਗੱਲ ਕਹੀ ਹੈ ਕਿ ਭਗਵੰਤ ਮਾਨ ਸਾਹਿਬ ਨੇ। ਤੁਸੀਂ ਇਸ ਬਾਰੇ ਕੀ ਕਹੋਗੇ, ਤੁਹਾਡੇ ਕੀ ਵਿਚਾਰ ਹੈ ਕਿ ਜਿਹੜੀ ਝਾਂਕੀਆਂ ਇਸ ਵਾਰ ਵੀ ਜੋ ਅਲਾਉ ਨਹੀਂ ਕੀਤੀ ਗਈ ਕੇਂਦਰ ਸਰਕਾਰ ਵੱਲੋਂ, ਜੋ ਹੈ ਪੰਜਾਬ ਦੀ ਜਿਹੜੀ ਵਿਰਾਸਤ ਹੈਗੀ ਹੈ, ਤਿੰਨ ਜਿਹੜੇ ਵਿਸ਼ੇ ਤੁਹਾਨੂੰ ਦੱਸੇ ਹੈਗੇ ਆ ਉਸ ਦੇ ਰਿਲੇਟਡ ਇਹ ਜਿਹੜੀ ਖਬਰ ਸੀ ਵੱਧ ਤੋਂ ਵੱਧ ਸ਼ੇਅਰ ਹੋਣੀ ਚਾਹੀਦੀ ਹੈਗੀ, ਤਾਂ ਕਿ ਪਤਾ ਲੱਗੇ ਕਿ ਪੰਜਾਬ ਨਾਲ ਵਿਤਕਰਾ ਕੀਤਾ ਹੈਗਾ। ਭਗਵੰਤ ਮਾਨ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ। ਤੁਹਾਨੂੰ ਦੱਸ ਦਈਏ ਜੀ, ਪੰਜਾਬ ਸਰਕਾਰ ਦੀ ਝਾਂਕੀਆਂ ਜਿਹੜੀ ਹੈਗੀਆਂ ਇਸ ਵਾਰ ਨਹੀਂ ਦਿਖਾਈ ਜਾਏਗੀ। ਤੇ ਇਹ ਦੂਸਰੀ ਵਾਰ ਹੋਇਆ ਜੀ ਜੋ ਪੰਜਾਬ ਸਰਕਾਰ ਨੇ ਝਾਂਕੀਆਂ ਭੇਜੀ ਸੀਗੀਆਂ। ਉਹਨਾਂ ਨੇ 24, 25, 26, 3 ਸਾਲਾਂ ਵਾਸਤੇ ਅਪਲਾਈ ਕੀਤਾ ਸੀਗਾ ਕਿ ਅਸੀਂ ਇਹ 3 ਸਾਲਾਂ ਦੇ ਵਿੱਚ ਜੋ ਹੈ ਆਪਣੀ ਝਾਂਕੀਆਂ ਦਿਖਾਵਾਂਗੇ, ਪਰ ਕੇਂਦਰ ਸਰਕਾਰ ਨੇ ਅਲਾਉ ਨਹੀਂ ਕੀਤਾ। ਇਹ ਵੱਡੀ ਗੱਲ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ ਜੀ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਤੇ ਤੁਹਾਨੂੰ ਦੱਸ ਦਈਏ, ਇਸ ਵਾਰ 26 ਜਨਵਰੀ ਪਰੇਡ ਦੇ ਵਿੱਚ, ਜਿਸ ਵਿੱਚ ਫਰਾਂਸ ਦੇ ਜੋ ਹੈ ਮੁਖੀ ਆਣਗੇ, ਉਹਦੇ ਵਿੱਚ ਸਾਡੀ ਪੰਜਾਬ ਦੀ ਕੋਈ ਝਾਂਕੀ ਨਹੀਂ ਲੱਗੇਗੀ। ਵੱਡੀ ਗੱਲ ਹੈਗੀ ਹੈ ਇਹ ਜਿਹੜਾ ਭਗਵੰਤ ਮਾਨ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਗੱਲ ਦੱਸੀ।